ਹੋਣੇ ਆ ਦੇਹ ਵਪਾਰ ਦਾ ਧੰਦਾ ਚੱਲਦਾ ਇੱਥੇ, ਆਜੋ, ਸ਼ਰੇਆਮ ਚੱਲ ਰਿਹਾ। ਇੱਥੇ ਕੀ ਆ ਚੁੰਨੀ ਜੀ ਕਾਹਤੋਂ ਵਿਛਾਈ ਆ? ਆ ਚੁੰਨੀ ਕਾਹਤੋਂ ਵਿਛਾਈ ਇੱਥੇ?
ਵੀਰੇ, ਤੁਸੀਂ ਕੀ ਲੈਣਾ?
ਹੈਂ? ਕੀ ਕਰਦੇ ਹੋ ਇੱਥੇ ਦੋਨੇ ਨੇ?
ਵੀਰੇ, ਸਾਡਾ ਥਾਂ।
ਦੋਨੇ ਜਣੇ ਤੁਸੀਂ ਦੇਖ ਸਕਦੇ ਹੋ, ਦੋਨੇ ਜਣੇ ਲੰਮੇ ਪਏ ਆ ਇਸ ਚੁੰਨੀ ਨੂੰ ਥੱਲੇ ਵਿਛਾ ਕੇ। ਇੱਥੇ ਤੁਸੀਂ ਵੇਖ ਸਕਦੇ ਹੋ ਸੁਨਸਾਨ ਜਗ੍ਹਾ ਹੈਗੀ, ਇੱਥੇ ਕੱਪੜੇ ਵੀ ਪਏ ਹੋਏ ਆ ਇਹਨਾਂ ਦੇ, ਇਹ ਕੱਪੜੇ ਇਹਨਾਂ ਨੇ ਲਾਏ ਸੀਗੇ। ਅੱਛਾ, ਕੀ ਕਰਦੇ ਆ ਇੱਥੇ?
ਕੁਛ ਨਹੀਂ ਬਈ ਯਾਰ।
ਹੈਂ?
ਕੁਛ ਨਹੀਂ, ਤਾਂ ਪੈਸੇ ਪਏ ਸੀਗੇ।
ਵੈਸੇ ਕਿਉਂ ਪਿਆ ਸੀਗਾ ਇੱਥੇ ਤੂੰ?
ਵੈਸੇ ਮੈਂ ਤਾਂ ਆਉਣਾ ਹੁੰਦਾ ਬਾਈ।
ਕੀ ਕਰਦੇ ਆ ਕੁੜੀਏ ਤੂੰ ਇੱਥੇ? ਤੈਨੂੰ ਮੈਂ ਬਹੁਤ ਵਾਰੀ ਵੇਖਿਆ, ਤੁਸੀਂ ਇੱਥੇ ਆਉਣੇ ਹੋ, ਧੰਦਾ ਚੱਲ ਰਿਹਾ ਤੁਹਾਡਾ ਦੇਹ ਵਪਾਰ ਦਾ, ਇੱਥੇ ਧੰਦਾ ਚੱਲ ਰਿਹਾ, ਦੇਹ ਵਪਾਰ ਦਾ ਧੰਦਾ ਕਰਦੇ ਹੋ ਤੁਸੀਂ?
ਵੀਰੇ, ਧੰਦਾ ਨਾ ਕਹਿਣ ਵਾਲੇ ਨੂੰ।
ਕਿਉਂ, ਕੀ ਕਵਾਂ ਹੋਰ?
ਰੋਜੀ ਰੋਟੀ ਹੈ ਵੀਰੇ ਮੇਰੀ ਇਹ।
ਰੋਜੀ ਰੋਟੀ। ਕਿੰਨੇ ਰੁਪਏ ਲੈਣੇ ਇੱਕ ਬੰਦੇ ਦਾ?
500 ਵੀਰੇ।
ਕਿੰਨੇ ਰੁਪਏ ਲਏ ਤੇਥੋਂ?
ਮੈਂ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਜੀ ਇੱਥੇ।
ਇਹ ਮੁਸ਼ਕਿਆ ਜਿਹਾ ਪਿਆ, ਇਹਦੇ ਨਾਲ ਹੀ ਇਹੋ ਜਿਹਾ ਸਿਸਟਮ ਕਰੀ ਜਾਂਦੇ ਹੋ?
ਵੀਰੇ, ਰੋਜੀ ਰੋਟੀ ਕਰਨਾ ਪੈਂਦਾ, ਰੱਖਣਾ ਭਾਵੇਂ ਗਲਿਆ।
ਕਰਨਾ ਪੈਂਦਾ। ਦੇਹ ਵਪਾਰ ਦਾ ਇੱਥੇ ਸ਼ਰੇਆਮ ਸ਼ਰੇਆਮ ਚੱਲ ਰਿਹਾ ਧੰਦਾ, ਇੱਥੇ ਸਰਕਾਰ ਦੀਆਂ ਨੱਕਾਂ ਹੇਠ ਇਹ ਕੰਮ ਹੋ ਰਿਹਾ, ਹੱਥਾਂ ਦੇ ਥੱਲੇ। ਉਹਨਾਂ ਨੂੰ ਦਿਸ ਨਹੀਂ ਰਿਹਾ ਵੀ ਇੱਥੇ ਕੀ ਚੱਲ ਰਿਹਾ। ਦੇਹ ਵਪਾਰ ਦਾ ਧੰਦਾ ਇੱਥੇ ਸ਼ਰੇਆਮ ਚੱਲ ਰਿਹਾ। ਤੂੰ ਕੀ ਕੰਮ ਕਰਦਾ?
ਦਿਹਾੜੀ ਕਰਦਾ ਜੀ।
ਕਿੰਨੇ ਰੁਪਏ?
ਆਹ 500 ਰੁਪਏ ਦਿਹਾੜੀ ਦਾ ਹੈਗਾ ਜੀ।
ਤੇ 500 ਰੁਪਏ ਤੂੰ ਇੱਧਰ ਦੇ ਦੇਣਾ ਫਿਰ ਤਾਂ 500 ਰੁਪਏ ਜਿੱਧਰ।
ਨਾ ਇੰਨੇ।
ਹਫ਼ਤੇ 'ਚ ਕਿੰਨੀ ਵਾਰੀ ਆਉਣਾ?
ਹਫ਼ਤੇ 'ਚ ਆਏ ਤਾਂ ਦੋ ਤਿੰਨ ਵਾਰੀ।
ਦੋ ਤਿੰਨ ਵਾਰੀ ਹਫ਼ਤੇ ਦੇ ਵਿੱਚ ਇਹ ਆਉਂਦੇ ਆ। ਇੱਥੇ ਮੁਲਾਜ਼ਮ ਨੂੰ ਆਪਾਂ ਫੋਨ ਲਾ ਕੇ ਸੱਦਦੇ ਆ, ਮੁਲਾਜ਼ਮ ਨਾਲ ਗੱਲਬਾਤ ਕਰਾਂਗੇ ਵੀ ਕੀ ਆ ਸਾਰਾ ਮਸਲਾ। ਮੁਲਾਜ਼ਮ ਨੂੰ ਹੁਣੀ ਆਪਾਂ ਫੋਨ ਲਾਉਣੇ ਆ, ਇੱਥੇ ਸੱਦਦੇ ਆ ਵੀ ਕਿਉਂ ਇੱਥੇ ਦੇਹ ਵਪਾਰ ਦਾ ਤੁਹਾਡੇ ਸਰਕਾਰ ਦੇ ਨੱਕਾਂ ਹੇਠ ਇਹ ਕੰਮ ਹੋ ਰਿਹਾ। ਆਜੋ ਆਪਾਂ ਗੱਲ ਕਰਦੇ ਹਾਂ, ਸਾਰੀ ਗੱਲ। ਲੈ ਵੀ ਮਿੱਤਰੋ, ਦੇਹ ਵਪਾਰ ਦਾ ਧੰਦਾ ਇੱਥੇ ਸ਼ਰੇਆਮ ਚੱਲ ਰਿਹਾ ਨੱਕਾਂ ਹੇਠ ਸਰਕਾਰ ਦੇ। ਇਸ ਪੁਲਿਸ ਮੁਲਾਜ਼ਮ ਨੂੰ ਆਪਾਂ ਫੋਨ ਲਾ ਕੇ ਸੱਦਿਆ ਵੀ ਇੱਥੇ ਦੇਹ ਵਪਾਰ ਦਾ ਧੰਦਾ ਸ਼ਰੇਆਮ ਚੱਲ ਰਿਹਾ। ਇਹ ਮੁੰਡਾ ਇਸ ਦੇ ਨਾਲ ਤੁਸੀਂ ਵੀਡੀਓ ਤੋਂ ਪਹਿਲਾਂ ਵੇਖਿਆ ਹੋਊਗਾ, ਦੋਨੇ ਜਣੇ ਚੁੰਨੀ ਵਿਛਾ ਕੇ, ਥੱਲੇ ਕੱਪੜਾ ਵਿਛਾ ਕੇ ਦੋਨੇ ਜਣੇ ਇੱਕ ਦੂਜੇ ਨਾਲ ਜੱਫੀਆਂ ਪਾ ਕੇ ਗਲਤ ਕੰਮ ਕਰ ਰਹੇ ਸੀਗੇ। ਅਸੀਂ ਉੱਤੋਂ ਇਹਨਾਂ ਨੂੰ ਫੜਿਆ ਸਾਡਾ, ਕਿਉਂਕਿ ਇਹ ਚੀਜ਼ਾਂ ਤੇ ਸਾਡੀ ਨਿਗਾਹ ਸੀਗੀ, ਸਾਨੂੰ ਪਤਾ ਸੀ ਸਰਕਾਰ ਦੇ ਹੇਠਾਂ ਇਹ ਕੰਮ ਹੋ ਰਿਹਾ। ਇਹ ਜਿਹੜਾ ਮੁੰਡਾ ਸੀਗਾ, ਇਹ ਦਿਹਾੜੀਦਾਰ ਮੁੰਡਾ ਹੈਗਾ, ਇਹ 500 ਰੁਪਏ ਦਿਹਾੜੀ ਤੇ ਜਾਂਦਾ ਹੁੰਦਾ ਤੇ ਇਸ ਕੁੜੀ ਨਾਲ ਸੰਬੰਧ ਇਹਨੇ ਬਣਾਏ ਹੋਏ ਆ। ਤੁਹਾਡੇ ਨੱਕ ਹੇਠ ਇਹ ਕੰਮ ਹੋ ਰਿਹਾ, ਤੁਹਾਨੂੰ ਪਤਾ ਨਹੀਂ ਜੀ?
ਪਤਾ ਜੀ।
ਕਿਉਂ, ਪਤਾ ਕਦੋਂ ਤੁਹਾਨੂੰ?
ਅਸੀਂ ਇਹ ਬਹੁਤ ਵਾਰੀ ਬਹੁਤ ਵਾਰੀ ਫੜ ਕੇ ਲਗਾਏ ਕੁੜੀ ਨੂੰ।
ਰੋਕਦੇ ਕਾਹਤੋਂ ਨਹੀਂ? ਹਾਂ।
ਤੇ ਹਾਂ।
ਇਹਨੂੰ ਤੁਸੀਂ ਬਹੁਤ ਵਾਰੀ ਫੜਿਆ ਵੀ ਹੈਗਾ? ਇਹ ਫੇਰ ਵੀ ਨਹੀਂ ਕੰਮ ਛੱਡਦੀ।
ਇਹਦੇ ਨਾਲ ਹੁੰਦੀਆਂ ਤਿੰਨ ਚਾਰ ਹੋਰ, ਅੱਜ ਹੈ ਨਹੀਂਗਾ ਉਹ। ਤੇ ਉਹ ਪਤਾ ਨਹੀਂ ਖਾਣੀ ਛੱਡ ਗਿਆ ਕੰਮ। ਇਹਨੂੰ ਅਸੀਂ ਫੜ ਕੇ ਲਗਾਏ ਦੋ ਚਾਰ ਵਜੇ, ਮੈਂ ਇਹਨੂੰ ਘੱਟੋ ਘੱਟ 5 ਵਜੇ ਤੇ ਮੈਂ ਹੀ ਲੈ ਗਿਆ ਜਿਉਂਦੀ ਮੈਂ ਜਿੱਥੇ ਡਿਊਟੀ ਆਈ ਆ। ਪਰ ਬਈ ਇਹ ਸਾਡੇ ਵੱਡੇ ਅਫਸਰ ਛੱਡ ਦਿੰਦੇ ਆ।
ਕਿਉਂ, ਵੱਡੇ ਅਫਸਰ ਕਾਹਤੋਂ ਛੱਡ ਦਿੰਦੇ ਆ?
ਪਤਾ ਨਹੀਂ ਮੈਨੂੰ ਉਹ ਚੀਜ਼ ਦਾ ਨਹੀਂ।
ਕਿਉਂ, ਪੈਸੇ ਦਿੰਦੇ ਤੁਸੀਂ ਸਰਕਾਰ ਨੂੰ?
ਮੈਂ ਹੱਥਾਂ ਭਰਦੀ।
ਹੈਂ?
ਮੈਂ ਪੈਸੇ ਭਰਦੀ ਆ।
ਕਿੰਨੇ ਰੁਪਏ?
ਮਹੀਨੇ ਦਾ 2000।
ਤੇਰੇ ਨਾਲ ਹੋਰ ਵੀ ਬੁੜੀਆਂ ਕੰਮ ਕਰਦੀਆਂ?
ਵਾਧੂ, ਮੇਰੀ ਲੇਬਰ ਰੱਖੀ ਵੀ ਆ।
ਲੇਬਰ ਕਿਵੇਂ?
ਬੁੜੀਆਂ।
ਬੁੜੀਆਂ ਰੱਖੀਆਂ ਹੋਈਆਂ?
ਹਾਂਜੀ, ਹਾਂਜੀ।
ਦੋਸਤੋ, ਮੁਲਾਜ਼ਮ ਦਾ ਕਹਿਣਾ ਇਹ ਆ ਵੀ ਸਾਡੇ ਹੇਠ ਇਹ ਕੰਮ ਹੁੰਦਾ ਰਹਿੰਦਾ, ਸਾਨੂੰ ਪਤਾ ਹੈਗਾ, ਸਾਨੂੰ ਪਤਾ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਸਾਡੀਆਂ ਜਿਹੜੀਆਂ ਵੱਡੀਆਂ ਪੋਸਟਾਂ ਵਾਲੇ ਮੁਲਾਜ਼ਮ ਆ, ਉਹ ਇਹਨਾਂ ਨੂੰ ਛੱਡ ਦਿੰਦੇ ਆ। ਕਿਉਂ ਛੱਡਦੇ ਆ? ਕਿਉਂਕਿ ਇਹਨਾਂ ਵੱਲੋਂ ਹਫਤਾ ਜਾਂਦਾ। ਇਹ ਚੀਜ਼ਾਂ ਹਰ ਸ਼ਹਿਰ, ਹਰ ਇਲਾਕੇ ਦੇ ਵਿੱਚ ਕਿਤੇ ਵੀ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਚੱਲਦੀਆਂ ਹੀ ਰਹਿਣਗੀਆਂ। ਇਹ ਦੇਹ ਵਪਾਰ ਦਾ ਧੰਦਾ ਕਦੇ ਨਹੀਂ ਖਤਮ ਹੋਣਾ।
ਅੱਛਾ, ਕਿੰਨੇ ਰੁਪਏ ਲੈਣੀ ਇੱਕ ਬੰਦੇ ਤੋਂ?
500 ਵੀ ਲੈ ਲੈਣੀ, 600 ਵੀ ਹੈ।
500 ਰੁਪਏ ਕਿੰਨੇ ਟਾਈਮ ਦਾ?
ਇੱਕ ਸ਼ਾਟ ਦਾ।
ਇੱਕ ਸ਼ਾਟ ਦਾ?
ਹਾਂਜੀ।
ਸ਼ਾਟ ਮਤਲਬ
ਇੱਕ ਵਾਰੀ।
ਇੱਕ ਵਾਰੀ ਹੈ। ਦੰਦ ਕਾਹਤੋਂ ਕੱਢੀ ਜਾਂਦਾ? ਦੰਦ ਕਾਹਤੋਂ ਕੱਢੀ ਜਾਂਦਾ?
ਕੋਈ ਗੱਲ ਚੇਤੇ ਆ ਗਈ।
ਕੀ ਗੱਲ ਚੇਤੇ ਆ ਗਈ? ਇੱਥੇ ਦੰਦ ਕੱਢਣਾ ਖੜਿਆ ਤੂੰ?
ਨਾ ਜੀ, ਗਲਤੀ ਹੋ ਗਈ।
ਤੈਨੂੰ ਪਤਾ ਨਹੀਂ ਲੱਗਦਾ ਪਿਆ ਮੈਂ ਪੱਤਰਕਾਰ ਆਇਆ, ਮੈਂ ਪੁਲਿਸ ਮੁਲਾਜ਼ਮ ਖੜੇ ਆ, ਤੁਸੀਂ ਦੰਦ ਕੱਢੀ ਜਾਂਦੇ ਹੋ, ਨਾਲੇ ਤੁਹਾਡੀ ਗਲਤੀ ਆ।
ਨਹੀਂ
ਤਾਂ ਕੱਢਦੇ ਹੋ, ਕੁਝ ਕਹਿੰਦੇ ਨਹੀਂ ਤੁਹਾਨੂੰ?
ਨਹੀਂ ਜੀ, ਐਂ ਤਾਂ ਐਂ ਤਾਂ ਕੋਈ ਗੱਲ ਨਹੀਂ, ਐਂ ਤਾਂ ਕੋਈ ਗੱਲ ਨਹੀਂ ਜੀ।
ਉਰੇ ਨੂੰ ਹੋਮ ਲਾਇਆ। ਕੀ ਗੱਲ ਨਹੀਂ ਹੈਗੀ?
ਇਹ ਇਹ ਤੋਂ ਬਾਅਦ ਨਹੀਂ ਆਉਂਦੇ ਜੀ, ਹੁਣ ਤਾਂ ਆ ਗਏ ਜੀ, ਨਹੀਂ ਆਉਂਦੇ।
ਇਹ ਤੋਂ ਬਾਅਦ ਹਫਤੇ ਜੀ ਇਹ ਕਹਿੰਦਾ ਮੈਂ ਤਿੰਨ ਵਾਰੀ ਆਉਣਾ ਜੀ ਇੱਥੇ, ਠੀਕ ਹੈ, 500 ਰੁਪਏ ਦਿਹਾੜੀ ਤੇ ਕੰਮ ਕਰਦਾ। ਤੁਹਾਨੂੰ ਨਹੀਂ ਲੱਗਦਾ ਵੀ ਇਹ ਗਲਤ ਹੋ ਰਿਹਾ ਵੀ ਕੰਮ? ਤੁਸੀਂ ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਰੋਕੋ ਤੁਸੀਂ।
ਫੇਰਾ ਸਮਝਾਇਆ, ਇਹਨੂੰ ਵੀ ਸਮਝਾਇਆ ਹਨਾ, ਤੇ ਇਹਦੇ ਨਾਲ ਹੋਰ ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਵੀ ਸਮਝਾਇਆ। ਜਾਂ ਤਾਂ ਉਹਨਾਂ ਨੇ ਕੁੜੀਆਂ ਨੇ ਅੱਡਾ ਉੱਡਾ ਬਦਲ ਲਿਆ ਤੇ ਜਾਂ ਉਹ ਕੰਮ ਛੱਡ ਗਈਆਂ, ਉਹਨਾਂ ਦਾ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਜਦੋਂ ਆਇਆ ਇੱਕ ਦੋ ਵਾਰੀ ਇਹਨੂੰ ਫੜ ਕੇ ਵੀ ਲੈ ਗਿਆ, ਤਿੰਨ ਚਾਰ ਵਾਰ ਇਹਨੂੰ ਲੈ ਕੇ ਗਿਆ ਫੜ ਕੇ। ਤੇ ਚੱਲ ਹੁਣ ਬਈ ਮੇਰਾ ਕੋਈ ਕੰਮ ਦਾ ਇਹ 'ਚ ਹੈ ਨਹੀਂ, ਕਿਉਂਕਿ ਮੈਂ ਫੜ ਕੇ ਲੈ ਜਾਂਦਾ।
ਨਹੀਂ, ਤੁਹਾਡਾ ਕੋਈ ਕਾਨੂੰਨ ਨਹੀਂ ਕੰਮ ਕਰ ਰਿਹਾ ਇਹਨਾਂ ਤੇ।
ਅਸੀਂ ਛੋਟੇ ਆ ਭਾਈ ਪਹਿਲਾਂ।
ਕੀ ਛੋਟੇ ਹੋ ਤੁਸੀਂ?
ਛੋਟੇ ਆ ਮੁਲਾਜ਼ਮ ਅਸੀਂ।
ਫਿਰ ਕਾਹਦੇ ਲਈ ਖੜੇ ਹੋ ਤੁਸੀਂ ਇੱਥੇ?
ਸਾਡਾ ਕੰਮ ਕਰਨਾ ਹੁੰਦਾ।
ਤੇ ਵੱਡੇ ਮੁਲਾਜ਼ਮ ਨੂੰ ਭੇਜੋ ਫਿਰ, ਤੁਸੀਂ ਕੀ ਲੈਣਾ ਹੈ ਉੱਥੇ?
ਤੇ ਤੁਸੀਂ ਮੈਨੂੰ ਫੋਨ ਲਾਇਆ, ਮੈਂ ਆ ਗਿਆ, ਮੈਂ ਨਾਕੇ ਤੋਂ ਆਇਆ ਮੈਂ ਤਾਂ ਉੱਥੋਂ।
ਨਾਕੇ ਤੋਂ ਆਏ ਤੁਸੀਂ। ਮੇਰੀ ਗੱਲ ਇਹ ਦੱਸੋ ਵੀ ਜਦੋਂ ਤੁਹਾਨੂੰ ਇਹ ਪਤਾ ਵੀ ਇਹ ਚੀਜ਼ ਚੱਲ ਰਹੀ ਆ, ਤੁਹਾਡੇ ਤੋਂ ਨਹੀਂ ਰੋਕੀ ਜਾ ਰਹੀ, ਫਿਰ ਤੁਸੀਂ ਇੱਥੇ ਕੀ ਲੈਣ ਆਏ ਹੋ?
ਅਸੀਂ ਤਾਂ ਫੜ ਕੇ ਲੈ ਜਾਂਦਾ, ਬਹੁਤ ਅਜੇ ਲਿਖ ਗਏ ਇਹਨੂੰ।
ਹੁਣ ਤੁਸੀਂ ਫੇਰ ਲੈ ਕੇ ਜਾਣਾ?
ਹੁਣ ਫੇਰ ਲੈ ਜਾਊਂਗਾ।
ਤੇ ਫੇਰ ਛੱਡ ਦੋਗੇ?
ਮੈਂ ਥੋੜ੍ਹਾ ਛੱਡਦਾ ਯਾਰ।
ਹਾਂ।
ਮੇਰੇ ਤਾਂ ਮੈਂ ਤਾਂ ਲਿਜਾ ਕੇ ਕਿਹੜਾ ਥਾਣੇ 'ਚ ਬੰਦ ਕਰ ਦੇਣਾ। ਠੀਕ ਆ, ਗਾਂਹ ਜਿਹੜੇ ਵੱਡੇ ਅਫਸਰਾਂ ਨੇ ਪਰਚਾ ਕੱਟਣਾ ਨਹੀਂ ਕੱਟਣਾ ਉਹਨਾਂ ਦੀ ਆ।
ਇਹ ਮੁੰਡਾ ਦੰਦ ਕੱਢੀ ਜਾਂਦਾ, ਸ਼ਰੇਆਮ ਦੰਦ ਕੱਢੀ ਜਾਂਦਾ, ਇਹਨੂੰ ਸ਼ਰਮ ਸ਼ੰਗ ਹੈ ਨਹੀਂ। ਇਹਨੂੰ ਪਤਾ ਵੀ ਸਾਨੂੰ ਲਿਜਾ ਕੇ ਸਾਨੂੰ ਛੱਡ ਦੇਣਗੇ, ਕਿਉਂਕਿ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ, ਇਹ ਚੀਜ਼ਾਂ ਕਦੇ ਖਤਮ ਨਹੀਂ ਹੁੰਦੀਆਂ। ਚੰਗੇ ਮੁਲਾਜ਼ਮ ਵੀ ਹੈਗੇ, ਮਾੜੇ ਮੁਲਾਜ਼ਮ ਵੀ ਇਸ ਚੀਜ਼ ਦੇ ਵਿੱਚ ਹੈਗੇ ਆ। ਜਿਹੜੇ ਇਹ ਚੀਜ਼ ਨੂੰ ਬੁਢਾਪਾ ਦਿੰਦੇ ਆ ਉਹ ਚੰਗੇ ਮੁਲਾਜ਼ਮ ਨਹੀਂ ਹੈਗੇ, ਉਹ ਚੰਗੇ ਮੁਲਾਜ਼ਮ ਨਹੀਂ ਹੈਗੇ। ਚੰਗੇ ਮੁਲਾਜ਼ਮ ਵੀ ਇਸ ਕਾਨੂੰਨ ਦੇ ਵਿੱਚ, ਪੁਲਿਸ ਮੁਲਾਜ਼ਮ, ਚੰਗੇ ਮੁਲਾਜ਼ਮ ਬਹੁਤ ਹੈਗੇ ਜਿਹੜੇ ਇਹ ਚੀਜ਼ਾਂ ਨੂੰ ਰੋਕਣਾ ਚਾਹੁੰਦੇ ਆ, ਪਰ ਇਹ ਚੀਜ਼ਾਂ ਰੁਕਦੀਆਂ ਨਹੀਂ ਪਈਆਂ। ਤੁਸੀਂ ਚੰਗਾ ਕਰਦੇ ਹੋ ਪਰ ਮਾੜਾ ਹੋ ਜਾਂਦਾ ਤੁਹਾਡੇ ਨਾਲ।
ਬਈ ਮਾੜਾ ਹੁੰਦਾ ਹੀ ਆ, ਕਿਉਂਕਿ ਸਾਡੇ ਪੰਜੇ ਉਂਗਲਾਂ ਆਪਾਂ ਕਹਿੰਦੇ ਨੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਿਉਂਕਿ ਮੈਂ ਛੋਟੇ ਨੂੰ ਤਾਂ ਬੋਲ ਸਕਦਾ, ਮੈਂ ਆਪਦੇ ਤੋਂ ਵੱਡੇ ਨੂੰ ਬੋਲ ਸਕਦਾ, ਕਿਉਂਕਿ ਸਾਨੂੰ ਰਿਸਪੈਕਟ ਦੇਣੀ ਪੈਂਦੀ ਹੈ, ਭਲਾ ਉਹ ਮਾੜਾ ਭਲਾ ਚੰਗਾ ਹਨਾ।
ਤੁਸੀਂ ਬੋਲ ਹੀ ਨਹੀਂ ਸਕਦੇ ਇਹਨਾਂ ਨੂੰ।
ਤੇ ਇਹਦੇ ਤਾਂ ਮੈਂ ਚੱਲ ਜਾ ਕੇ ਚਪੇੜੇ ਵੀ ਮਾਰ ਸਕਦਾ, ਪੱਟੇ ਵੀ ਲਾ ਸਕਦਾ। ਇਹ ਲੇਡੀਜ਼ਾਂ ਨੂੰ ਮੈਂ ਹੱਥ ਨਹੀਂ ਲਾ ਸਕਦਾ, ਇਹਨੂੰ ਮਹਿਲਾ ਮਹਿਲਾ ਕਾਂਸਟੇਬਲ ਕਰੂਗੀ ਕੁਝ।
ਤੇ ਕੀ ਮਜਬੂਰੀ ਹੈ ਤੇਰੀ ਇਹ ਕੰਮ ਕਰਦੀ ਹੈ?
ਵੀਰੇ ਬਸ ਮੇਰੇ ਘਰ ਵਾਲਾ ਨਸ਼ੇ ਪੱਤੇ ਕਰਦਾ।
ਹਾਂ।
ਤਾਂ ਹੀ ਮਜਬੂਰੀ ਹੈ ਮੇਰੀ।
ਫੇਰ?
ਤੇ ਬਸ ਮੈਂ ਇੱਥੋਂ ਦਾ ਗੁਜ਼ਾਰਾ ਕਰ ਰਿਹਾ।
ਜਵਾਕ ਹੈਗੇ?
ਜਵਾਕ ਦੋ ਕੁੜੀਆਂ ਹੀ ਆ।
ਦੋ ਕੁੜੀਆਂ, ਉਹਨਾਂ ਨੂੰ ਇਹ ਕੰਮ ਤੇ ਲਾ ਦੇ ਫਿਰ।
ਨਾ ਨਾ ਵੀਰੇ, ਪੜ੍ਹਾਈ ਕਰ ਰਹੇ ਆ।
ਕਿਉਂ ਤੂੰ ਆਪ ਆਹ ਕੰਮ ਕਰਦੀ ਆਂ, ਉਹਨਾਂ ਨੂੰ ਵੀ ਲਾ ਦੇ। ਜਿਹੜੀਆਂ ਕੁੜੀਆਂ ਤੂੰ ਹੋਰ ਲਾਈਆਂ ਹੋਈਆਂ, ਜਿਹੜੀਆਂ ਦੋ ਤਿੰਨ ਕੁੜੀਆਂ ਤੇਰੇ ਕੋਲ ਆਉਂਦੀਆਂ, ਉਹ ਕਿੰਨੇ ਕੁ ਉਮਰ ਦੀਆਂ ਹੈਗੀਆਂ?
ਉਹ ਵੀਰੇ 15 15, 16 16 ਸਾਲ ਦੇ।
15 15, 16 16 ਸਾਲ ਦੀਆਂ। ਤੁਸੀਂ ਤਾਂ ਨਾਬਾਲਗ ਵਾਲਾ ਧੰਦਾ ਕਰ ਰਹੇ ਹੋ, ਤੁਸੀਂ ਬਹੁਤ ਧੱਕਾ ਕਰ ਰਹੇ ਹੋ ਇਹ।
ਚੱਲ ਵੀਰੇ ਕੋਈ ਨਹੀਂ, ਗਲਤੀ ਹੋ ਗਈ।
ਤੇ ਆਪਦੀਆਂ ਕੁੜੀਆਂ ਵੀ ਲਾ ਦੇ ਫਿਰ ਇੱਥੇ।
ਨਹੀਂ ਵੀਰੇ, ਮੈਂ ਉਹਨਾਂ ਨੂੰ
ਫਿਰ ਉਹਨਾਂ ਨੂੰ ਕਦੋਂ ਲੁਕਾਉਣੀ ਆ? ਉਹ ਵੀ ਕਿਸੇ ਦੀਆਂ ਕੁੜੀਆਂ ਹੀ ਜਿਨ੍ਹਾਂ ਨੂੰ ਤੁਸੀਂ ਲਾਇਆ ਹੋਇਆ ਇੱਥੇ।
ਉਹਦਾ ਵੀਰੇ ਤੇਰੀਆਂ ਭੈਣਾਂ ਛੋਟੀਆਂ।
ਕਿੰਨੇ ਰੁਪਏ ਦਿੰਦੇ ਹੋ ਉਹਨਾਂ ਨੂੰ ਤੁਸੀਂ?
ਉਹਨਾਂ ਨੂੰ ਸਾਰੀ ਦਿਹਾੜੀ ਦਾ 500।
ਸਾਰੀ ਦਿਹਾੜੀ ਦਾ 500, ਜਿੰਨੇ ਮਰਜ਼ੀ ਬੰਦੇ ਹੋਣ?
ਹਾਂ।
ਹੈ?
ਹਾਂਜੀ।
ਤੇ ਤੁਸੀਂ ਕਿੰਨੇ ਲੈਂਦੇ ਹੋ?
ਮੈਂ ਨਹੀਂ ਮੈਂ ਕੋਈ ਉਹ ਬਾਹਲਾ ਓਪਨ।
ਕਿ ਤੁਹਾਡਾ ਆਪਦਾ ਹੀ ਕੰਮ ਹੈ? ਅੱਛਾ, ਅੱਜ ਐਤਵਾਰ ਸੀਗਾ, ਅੱਜ ਤੁਸੀਂ ਇਕੱਲੇ ਹੋ? ਹੈ?
ਹਾਂ, ਅੱਜ ਮੈਂ ਇਕੱਲੇ।
ਅੱਜ ਕੋਈ ਨਹੀਂ ਆਇਆ?
ਹਾਂਜੀ।
ਅੱਜ ਦੇ ਦਿਨ ਛੁੱਟੀ ਆ ਉਹਨਾਂ ਨੂੰ?
ਆਹ ਆਏ ਸੀ ਜੀ ਬਸ।
ਅੱਛਾ, ਜਿਹੜੀਆਂ ਕੁੜੀਆਂ ਤੇਰੇ ਨਾਲ ਕੰਮ ਕਰਦੀਆਂ ਉਹਨਾਂ ਦੀਆਂ ਮਜਬੂਰੀਆਂ ਕੀ ਆ?
ਉਹਨਾਂ ਦੇ ਬਸ ਮਾਂ ਪਿਓ ਹੈ ਨਹੀਂ ਵਿੱਚ ਕਈਆਂ ਦੇ।
ਮੈਂ ਤੁਹਾਨੂੰ ਦੱਸਦਾ
ਹਾਂ।
ਮਰੇ ਵੇ ਆ, ਬਸ ਆਹੀ ਮਜਬੂਰੀ ਉਹਨਾਂ ਦੀ।
ਮਤਲਬ ਤੁਸੀਂ ਇਹ ਕੀ ਤੁਸੀਂ ਉਹਨਾਂ ਨੂੰ ਸਮਝਾ ਨਹੀਂ ਸਕਦੇ ਵੀ ਤੁਸੀਂ ਪੜ੍ਹ ਪੁੜ੍ਹ ਕੇ ਕੋਈ ਹੋਰ ਕੰਮ ਕਰ ਲਓ, ਕੋਈ ਧੰਦਾ ਕਰ ਲਓ?
ਮੈਨੂੰ ਤਾਂ ਆਪ ਨਹੀਂ ਕਿਸੇ ਨੇ ਵੀਰੇ ਸਮਝਾਇਆ, ਮੈਂ ਕਿਹਨੂੰ ਸਮਝਾਉਂਗੀ।
ਮੈਂ ਤੁਹਾਨੂੰ ਦੱਸਦਾ ਬਈ ਯਾਰ, ਇਹਨਾਂ ਨੂੰ ਮੈਂ ਫੜ ਕੇ ਲੈ ਗਏ, ਇਹ ਚਾਰ ਜਾਣੀਆਂ ਸੀਗੀਆਂ। ਇਹ ਤਾਂ ਚੱਲ ਕਹਿੰਦੀ ਮੇਰਾ ਘਰ ਵਾਲਾ ਨਸ਼ੇ ਪੱਤੇ ਕਰਦਾ ਨਾ, ਚੱਲ ਤੂੰ ਇਹ ਗਲਤ ਕੰਮ 'ਚ ਪੈਣ ਨਾਲੋਂ ਤਾਂ ਕਿਸੇ ਤੂੰ ਕੰਮ ਕਰ ਲਾ ਤੇ ਉਹਨੂੰ ਛੱਡ ਦੇ, ਉਹਦੇ ਪਿੱਛੇ ਤੂੰ ਆਪਦਾ ਕਾਹਤੋਂ ਬੇਇੱਜ਼ਤੀ ਕਰਾਉਣੀ ਆ। ਮੈਂ ਤੈਨੂੰ ਇਹੀ ਗੱਲ ਕਹੀ ਸੀਗੀ, 15-20 ਹਜ਼ਾਰ ਦੀ ਨੌਕਰੀ ਤੂੰ ਪ੍ਰਾਈਵੇਟ ਕਰ ਲਾ, ਹੋਰ ਕੋਈ ਕੰਮ ਆ ਤੈਨੂੰ ਬਥੇਰੇ ਆ, ਕੱਲ੍ਹ ਨੂੰ ਤੇਰੀ ਜਵਾਕਾਂ ਦਾ ਕੌਣ ਰਿਸ਼ਤਾ ਲਊਗਾ। ਤੇ ਉਹਦਾ ਚੱਲ ਜਿਹੜਾ ਨਸ਼ੇ ਪੱਤੇ 'ਚ ਵੜ ਗਿਆ ਉਹਨੇ ਤਾਂ ਛੱਡਣਾ ਨਹੀਂ, ਨਾ ਅੱਜ ਛੱਡੇ ਨਾ ਕੱਲ੍ਹ ਨੂੰ ਛੱਡੇ। ਤੇ ਇੱਕ ਕੁੜੀ ਹੋਰ ਸੀਗੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਵੀ ਇਹ ਕੰਮ 'ਚ ਕਿਉਂ ਫਸੀ ਆ, ਬਹੁਤ ਸੋਹਣੀ ਸੁਨੱਖੀ ਕੁੜੀ ਸੀ ਉਹ। ਤੇ ਕਹਿੰਦੀ ਜੀ ਸਰ, ਕਹਿੰਦੀ ਮੈਂ ਪੜ੍ਹਦੀ ਆ। ਮੈਂ ਕਿਹਾ ਕੀ ਕਰਦੀ ਆ? ਕਹਿੰਦੀ ਐਮਏ ਕਰਦੀ ਆ। ਮੈਂ ਕਿਹਾ ਅੱਛਾ, ਤੇ ਮੈਂ ਕਿਹਾ ਫਿਰ ਤੂੰ ਇਹ ਤੈਨੂੰ ਤੂੰ ਸ਼ੌਂਕ ਵਜੋਂ ਕਰਦੀ ਆ? ਕਹਿੰਦੀ ਨਹੀਂ, ਮੈਂ ਨਸ਼ਾ ਕਰਦੀ ਆ। ਉਹ ਕੁੜੀ ਆਪ ਚਿੱਟਾ ਲਾਉਂਦੀ ਆ।
ਨਸ਼ੇ ਕਰਕੇ ਕਰਦੇ ਕਈ।
ਹਾਂ, ਉਹ ਚਿੱਟਾ ਉਹ ਕੁੜੀ ਘਰ ਦੀਆਂ, ਜਿੰਨਾਂ ਦਾ ਘਰ ਦੀਆਂ ਮਜਬੂਰੀਆਂ ਚੱਲ ਉਹਨਾਂ ਦਾ ਵੀ ਮੰਨਦੇ ਆ।
ਘਰ ਦੀਆਂ ਮਜਬੂਰੀਆਂ ਵੀ ਹੁੰਦੀਆਂ।
ਹੁਣ ਸਾਡਾ ਵੀ ਬਈ ਧੱਕਾ ਕਰਨ ਨੂੰ ਸਾਡਾ ਵੀ ਜੀ ਨਹੀਂ ਕਰਦਾ ਕਿ ਮਜਬੂਰੀ 'ਚ ਵਰਤਗਾ ਹਨਾ, ਫੜ ਕੇ ਲੈ ਜਾਂਦੇ ਆ। ਹੁਣ ਜਿਹੜੀ ਕੁੜੀ ਆਪ ਚਿੱਟਾ ਲਾਉਂਦੀ ਆ, ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਚੱਲ ਤੂੰ ਇੱਥੇ ਇਹ ਕੰਮ ਨਾਲੋਂ ਮੈਂ ਤੈਨੂੰ ਉੱਥੇ 2-3 ਮਹੀਨੇ ਆਪਾਂ ਕੇਂਦਰ 'ਚ ਛੱਡ ਦਿੰਦੇ ਆ, ਤੇਰਾ ਭਲਾ ਹੋ ਜੂ। ਉਹ ਕਹਿੰਦੀ ਮੈਂ 2 ਵਜੇ ਤੋਂ ਪਹਿਲਾਂ ਜਾ ਚੁੱਕੀ ਆ।
ਅੱਛਾ, ਤੇਰੇ ਕੁੜੀਆਂ ਨੂੰ ਪਤਾ ਵੀ ਤੂੰ ਆਹ ਕੰਮ ਕਰਦੀ ਹੈ?
ਹਾਂ ਵੀਰੇ।
ਤੇ ਉਹ ਉਹਨਾਂ ਤੇ ਗਲਤ ਅਸਰ ਨਹੀਂ ਪੈਂਦਾ?
ਉਹ ਵੀਰੇ ਛੋਟੀਆਂ, ਇੰਨਾ ਨਹੀਂ ਪਤਾ ਉਹਨਾਂ ਨੂੰ।
ਹੈ?
ਊਂ ਨਹੀਂ ਇੰਨਾ ਨਹੀਂ ਪਤਾ ਵੀਰੇ ਉਹਨਾਂ ਨੂੰ।
ਇੰਨਾ ਨਹੀਂ ਪਤਾ ਉਹਨਾਂ ਨੂੰ?
ਜਵਾਕ
ਉਹ ਤਾਂ ਐਂ ਕਹਿ ਕੇ ਆਉਂਦੀ ਇਹਨਾਂ ਨੂੰ ਯਾਰ ਵੀ ਮੈਂ ਜੌਬ ਤੇ ਚੱਲੀ ਆ। ਉਹਨਾਂ ਨੂੰ ਕੀ ਪਤਾ ਇੱਥੇ ਆਹ ਕਿਹੜੀ ਜੌਬ ਕਰਦੀਆਂ ਇਹ।
ਅੱਛਾ, ਤੇਰਾ ਵਿਆਹ ਹੋਇਆ?
ਹਾਂ, ਹੋਇਆ ਜੀ।
ਹੈ? ਕਿੰਨੇ ਜਵਾਕ ਹੈ ਤੇਰੇ?
ਦੋ।
ਤੇ ਦੋ ਜਵਾਕ ਆ, ਤੂੰ ਫਿਰ ਆਹ ਕੀ ਕੰਮ ਕਰਦਾ ਫਿਰਦਾ?
ਆਏਂ ਦੋ ਜਵਾਕ ਹੈ ਜੀ ਆਪਣੇ ਤੇ।
ਤੇ ਸੰਤੁਸ਼ਟ ਨਹੀਂ ਘਰੋਂ?
ਛੱਡ ਕੇ ਜਾਵੜੀ ਸੀ।
ਘਰ ਵਾਲੀ ਛੱਡ ਕੇ ਗਈ?
ਹਾਂਜੀ, ਬੱਚੇ ਕੋਲੇ ਆ ਗਈ।
ਅੱਛਾ, ਤਾਂ ਕਰਕੇ ਆਉਣਾ ਪੈਂਦਾ ਇੱਥੇ?
ਹਾਂ, ਤਾਂ ਹੀ ਆਉਣਾ ਪੈਂਦਾ ਜੀ। ਤੇ ਬੱਚੇ ਕੋਲੇ, ਉਹ ਘਰ ਵਾਲੀ ਬਾਗੀ ਸੀ।
ਹਾਂ, ਫੇਰ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ। ਕਿਆ ਬਾਤ ਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਇਹ ਆ, ਇਹਦੀ ਘਰ ਵਾਲੀ, ਇਹਦਾ ਵਿਆਹ ਹੋਇਆ, ਇਹ 2 ਮਹੀਨੇ ਹੋ ਗਏ ਇਹਦੀ ਘਰ ਵਾਲੀ ਛੱਡ ਕੇ ਗਈ ਹੋਈ। ਕਈ ਚੀਜ਼ਾਂ ਤੇ ਇਹ ਸਹੀ ਵੀ ਹੈਗੇ ਆ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਗਲਤ ਚੀਜ਼ਾਂ ਹੋ ਰਹੀਆਂ, ਜਿੱਥੇ ਕੁੜੀਆਂ ਸ਼ੋਸ਼ਣ ਇੱਥੇ ਬਹੁਤ ਕੁਝ ਹੋ ਰਿਹਾ, ਕਹਿੰਦੇ ਵੀ ਗਲਤ ਛੋਟੀਆਂ ਛੋਟੀਆਂ ਕੁੜੀਆਂ ਤੇ ਗਲਤ ਅਕਸ ਪੈਂਦਾ। ਇਹ ਕਈ ਚੀਜ਼ਾਂ ਤੇ ਇਹ ਸਹੀ ਵੀ ਹੈਗੇ ਆ, ਕਿਉਂਕਿ ਜਿਹਨੂੰ ਬਾਹਲਾ ਮੈਂਟਲੀ ਅਪਸੈਟ ਆ, ਜਿਹੜਾ ਵੀ ਬੰਦਾ ਇਹ ਚੀਜ਼ਾਂ 'ਚ ਮਤਲਬ ਗਲਤ ਹਰਕਤ ਕਰਨਾ ਚਾਹੁੰਦਾ, ਉਹ ਇਹਨਾਂ ਕੋਲ ਜਾ ਸਕਦਾ, ਮਤਲਬ ਇਹਨਾਂ ਨਾਲ ਜਾ ਕੇ ਸੰਬੰਧ ਬਣਾ ਕੇ ਆਪਦਾ ਆਪ ਨੂੰ ਠਾਰ ਸਕਦਾ, ਠੰਡਾ ਕਰ ਸਕਦਾ। ਇਹ ਕਈ ਥਾਵਾਂ ਤੇ ਸਹੀ ਵੀ ਹੈਗੀਆਂ, ਪਰ ਇਹ ਛੋਟੇ ਛੋਟੀਆਂ ਕੁੜੀਆਂ ਨੂੰ ਵੀ ਇਹ ਕੰਮਾਂ ਦੇ ਵਿੱਚ ਵਾੜਤਾ ਇਹਨਾਂ ਨੇ। ਪਰ ਇਹ ਚੀਜ਼ਾਂ 'ਚ ਪੈਸਾ ਬਹੁਤ ਜ਼ਿਆਦਾ ਬਣਦਾ, ਤੁਸੀਂ ਸੋਚ ਨਹੀਂ ਸਕਦੇ ਵੀ ਇਹ ਚੀਜ਼ਾਂ 'ਚ ਕਿੰਨਾ ਪੈਸਾ ਬਣਦਾ। ਕਿੰਨਾ ਕੁ ਰੁਪਈਆ ਬਣਦਾ ਹੋਊ ਇਹ ਕੰਮ 'ਚ?
ਇਹ 'ਚ ਬਣ ਜਾਂਦਾ ਮਹੀਨੇ ਦਾ 40, 50, 60।
40, 50, 60 ਹਜ਼ਾਰ?
ਹਾਂ।
40, 50, 60 ਹਜ਼ਾਰ ਤਾਂ ਨਹੀਂ ਬਣਦਾ ਹੋਣਾ ਜੀ।
ਜ਼ਿਆਦਾ ਬਣਦਾ ਬਈ।
ਕਿੰਨਾ ਕੁ ਰੁਪਇਆ ਬਣਦਾ ਹੋਊ?
ਘੱਟੋ ਘੱਟ ਵੀ ਮੰਨ ਲਾ 8-10 ਹਜ਼ਾਰ ਤਾਂ ਦਿਹਾੜੀ ਦਾ ਬਣਾ ਲੈਂਦੀਆਂ ਹੋਣਗੀਆਂ। ਤੇ ਤੂੰ ਦਿਹਾੜੀ ਦੇ ਹਿਸਾਬ ਨਾਲ ਵੇਖ ਲਾ।
ਵੀਰੇ ਲੱਖ ਰੁਪਈਆ ਬਣਦਾ, ਤੈਨੂੰ ਸਹੀ ਦੱਸਾਂ ਮੈਂ।
ਲੱਖ ਰੁਪਇਆ ਫਿਰ ਦਿੰਨੇ ਕਿੰਨੇ ਹੋ ਅੱਗੇ?
ਅੱਗੇ ਪੁਲਿਸ ਵਾਲਿਆਂ ਨੂੰ ਤਾਂ ਮੈਂ ਮੰਨ ਕੇ ਚੱਲ ਵਧੀਆ ਬਣ ਜਾਣ ਤਾਂ 10,000 ਵੀ ਦੇ ਦਿੰਦੀ ਆ, ਕਿਤੇ ਮੰਦੇ ਹਾਲਾਤ ਰਹਿਣ।
ਇਹ ਚੀਜ਼ਾਂ ਬਈ ਬੰਦ ਵੀ ਹੋ ਸਕਦੀਆਂ?
ਬੰਦ ਨਹੀਂ ਹੁੰਦੀਆਂ।
ਵੀ ਇਹ ਚੰਗੀਆਂ ਚੀਜ਼ਾਂ ਕਿ ਗਲਤ ਚੀਜ਼ਾਂ ਇਹ?
ਬਈ ਗਲਤ ਵੀ ਆ।
ਦੋ ਪੱਖ, ਦੋ ਪਹਿਲੂ ਹੁੰਦੇ ਇਹਨਾਂ ਦੇ।
ਤੇ ਚੰਗੀਆਂ ਵੀ ਆ। ਇਹ ਚੰਗੀਆਂ ਇੱਕ ਇਹ ਪਾਸੇ ਆ, ਚੱਲ ਆਪਾਂ ਚੰਗੀ ਨੂੰ ਇਹਨੂੰ ਆਪਾਂ ਬੜਾਵਾ ਨਹੀਂ ਦਿੰਦੇ। ਚੰਗੀ ਆਏ ਹੁੰਦੇ ਵੀ ਜਿਹੜੇ ਨੌਜਵਾਨ ਆ, ਉਹਨਾਂ ਦੇ ਕਈ ਕਾਮ ਵਾਸ਼ਨਾ ਜ਼ਿਆਦਾ ਚੜ੍ਹਦੇ, ਕੋਈ ਨਹੀਂ ਵਿਆਹ ਹੁੰਦੇ ਜਾਂ ਕੋਈ ਹੋਰ ਆ, ਉਹ ਮੁੜ ਪਾਸੇ ਨੂੰ ਤੁਰ ਪੈਂਦੇ ਆ। ਤੇ ਜੇ ਕੋਈ ਹੁੰਦਾ ਚੱਲ ਇੱਥੇ ਅਗਲਾ 200, 400, 500 ਦੇ ਕੇ ਤਾਂ ਆਪਦਾ ਸਰੀਰ ਸੰਤੁਸ਼ਟ ਕਰ ਜਾਂਦਾ। ਤੇ ਇਹ ਮਾੜੀਆਂ ਇਹ ਆ ਸਾਡੇ ਅੱਜ ਕੱਲ੍ਹ ਵੀ ਇਹ ਸਾਡੇ ਸ਼ਹਿਰਾਂ 'ਚ ਹੀ ਕੰਮ ਚੱਲ ਪਿਆ ਇਹ, ਪਿੰਡ ਪਿੰਡ, ਸ਼ਹਿਰ ਸ਼ਹਿਰ ਹੀ।
ਧੰਦਾ ਹੀ ਬਣਾ ਲਿਆ।
ਚੱਲ ਪਿੰਡਾਂ 'ਚ ਤਾਂ ਘੱਟ ਆ ਹਜੇ, ਜਿਹੜੇ ਛੋਟੇ ਜਿਹੇ ਕਸਬੇ ਆ ਹਨਾ, ਤੇ ਉਹਨਾਂ 'ਚ ਚੱਲ ਪਿਆ। ਉਦੋਂ ਗਾਂਹ ਵੱਡੇ ਸ਼ਹਿਰਾਂ 'ਚ ਤਾਂ ਜ਼ਿਆਦਾ ਹੀ ਆ, ਪਹਿਲਾਂ ਹੀ ਸੀਗਾ ਉਹ ਤਾਂ, ਤੇ ਤਾਂ ਮੈਂ ਕਿਹਾ ਵੀ ਜ਼ਿਆਦਾ ਹੀ ਆ।
ਹੂੰ
ਛੋਟਿਆਂ 'ਚ ਤਾਂ ਹੁਣ ਉੱਥੇ ਚੱਲ ਪਿਆ। ਹੁਣ ਮੈਨੂੰ ਲੱਗਦਾ ਵੀ ਹੌਲੀ ਹੌਲੀ ਪਿੰਡਾਂ 'ਚ ਵੀ ਵੜ ਜੂ ਇਹ ਕੰਮ।
ਹੂੰ ਮਾੜਾ।
ਤੇ ਇਹ ਹੈ ਮਾੜਾ, ਆਪਣੇ ਜਵਾਕਾਂ 'ਤੇ ਗਲਤ ਅਸਰ ਪੈਂਦਾ। ਤੇ ਇੱਕ ਦੂਜਾ ਪਾਸਾ ਵੇਖ ਕੇ ਵੀ ਥੋੜ੍ਹਾ ਜਿਹਾ ਇਹ ਕੰਟਰੋਲ ਹੁੰਦਾ ਵੀ ਚੱਲ ਬੰਦਾ ਜਾਂ ਅਗਲਾ ਦਾ ਵੀ ਆਪਾਂ ਛੱਡ।
ਹੂੰ ਮਤਲਬ ਦੋ ਪਹਿਲੂ ਹੁੰਦੇ ਹਰੇਕ ਚੀਜ਼ ਦੇ।
ਹਾਂ, ਇੱਕ ਸਿੱਕੇ ਦੇ ਦੋ ਪਹਿਲੂ ਆ, ਉਹਨੂੰ ਗਲਤ ਲੈ ਲਾ, ਉਹਨੂੰ ਸਿੱਧਾ ਲੈ ਲਾ, ਉਹ ਆ ਬੰਦੇ 'ਤੇ ਡਿਪੈਂਡ।
ਸਿੱਧਾ ਲੈ ਲਾ। ਹੁਣ ਇਹਨਾਂ ਨੂੰ ਲੈ ਕੇ ਜਾਓਗੇ, ਕੀ ਕਰੋਗੇ ਇਹਨਾਂ ਨੂੰ?
ਇਹਨਾਂ ਨੂੰ ਲੈ ਕੇ ਜਾਵਾਂਗੇ ਬਾਈ, ਇਹ ਜਿਵੇਂ ਅੱਗੇ ਲੈ ਕੇ ਜਾਂਦੇ ਸੀ ਉਵੇਂ ਹੀ ਹੁਣ ਲੈ ਜਾਂਗੇ। ਠੀਕ ਆ, ਸਾਡਾ ਕੰਮ ਆ ਫੜ ਕੇ ਲੈ ਜਾਣਾ, ਉਹਦੇ ਤੇ ਚੱਲ ਮੈਂ ਚਾਰ ਛਿੱਤਰ ਮਾਰ ਦੂੰਗਾ, ਇਹ ਤਾਂ ਫਿਰ ਮਹਿਲਾ ਗਈ।
ਤੈਨੂੰ ਚਾਰ ਪੰਜ ਵਾਰੀ ਲੈ ਗਏ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਕੰਮ ਛੱਡ ਦੇ ਆ।
ਨਹੀਂ ਵੀਰੇ, ਮੈਂ ਨਹੀਂ ਛੱਡ ਸਕਦੀ।
ਕਿਉਂ, ਤੇਰਾ ਘਰ ਵਾਲਾ ਨਸ਼ਾ ਕਰਦਾ?
ਵੀਰੇ ਮਰਿਆ ਵੀ ਆ ਬਸ ਮੇਰੇ ਘਰ ਵਾਲਾ ਤਾਂ।
ਮਤਲਬ ਮਰਿਆ ਹੀ ਆ, ਖਤਮ ਹੀ ਆ ਤੇਰੇ ਵੱਲੋਂ।
ਹਾਂਜੀ। ਹਾਂਜੀ।
ਹੁਣ ਤੂੰ ਫੇਰ ਜਾਏਂਗੀ, ਫੇਰ ਛੱਡਿਆ ਜਾਊਗਾ।
ਹਾਂ ਵੀਰੇ, ਜਾ ਰਹੀ ਹਾਂ ਵੀਰੇ ਮੈਂ ਹੁਣ।
ਕਿਹਦਾ ਫੋਨ ਆ ਇਹ? ਕਿਹਦਾ ਫੋਨ ਆ ਇਹ?
ਇਹ ਤਾਂ ਕਿਸੇ ਦਾ ਹੋਰ ਹੈ ਜੀ ਫੋਨ।
ਚਲੋ ਇਹਨਾਂ ਨੂੰ ਲੈ ਕੇ ਜਾਓ ਜੀ ਇਹਨਾਂ ਨੂੰ।
ਚਲੋ ਚਲੋ।
ਤੁਸੀਂ ਦੇਖ ਸਕਦੇ ਹੋ ਦੋਸਤੋ, ਦੇਹ ਵਪਾਰ ਦਾ ਧੰਦਾ ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੇ ਵਿੱਚ ਚੱਲ ਰਿਹਾ, ਸ਼ਰੇਆਮ ਚੱਲ ਰਿਹਾ, ਸ਼ਰੇਆਮ ਚੱਲ ਰਿਹਾ ਦੋਸਤੋ। ਤੁਸੀਂ ਦੇਖ ਨਹੀਂ ਸਕਦੇ, ਸੋਚ ਨਹੀਂ ਸਕਦੇ ਇਹ ਚੀਜ਼ਾਂ ਇਹ ਦਿਨ ਪਰ ਦਿਨ ਵਧਦੀਆਂ ਕਿਉਂ ਜਾ ਰਹੀਆਂ, ਕਿਉਂਕਿ ਇਸ ਚੀਜ਼ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਬਣ ਰਿਹਾ ਦੋਸਤੋ। ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹਣਾ ਕਿ ਇਹਨਾਂ ਨਾਲ ਕਈ ਮੁਲਾਜ਼ਮ ਵੀ ਜੁੜੇ ਹੁੰਦੇ ਆ, ਪਰ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕਈ ਗਲਤ ਵੀ ਹੁੰਦੇ ਆ, ਜਿਹੜੇ ਪੈਸੇ ਦੀ ਦਾਰ ਦੇ ਵਿੱਚ ਇਹ ਕੰਮ ਨੱਕ ਹੇਠ ਹੁੰਦਾ ਰਹਿੰਦਾ ਸਰਕਾਰ ਦੇ, ਕੋਈ ਸਰਕਾਰ ਬੋਲਦੀ ਨਹੀਂ ਇਹ ਚੀਜ਼ਾਂ ਨੂੰ। ਇਹਨਾਂ ਲਈ ਹੋਟਲ ਖੁੱਲੇ ਹੋਏ ਆ ਸ਼ਹਿਰਾਂ ਦੇ ਵਿੱਚ, ਚੰਗੇ ਚੰਗੇ ਘਰਾਂ ਦੇ ਵਿੱਚ ਇਹ ਕੰਮ ਚੱਲ ਰਿਹਾ, ਸ਼ਰੇਆਮ ਚੱਲ ਰਿਹਾ, ਗਲੀਆਂ ਦੇ ਵਿੱਚ ਚੱਲ ਰਿਹਾ ਸ਼ਰੇਆਮ। ਇਹਨਾਂ ਚੀਜ਼ਾਂ ਬਾਰੇ ਕੋਈ ਨਹੀਂ ਬੋਲ ਰਿਹਾ। ਇੱਥੇ ਸ਼ਰੇਆਮ ਇਹ 300 ਰੁਪਏ ਦੇ ਹਿਸਾਬ ਨਾਲ, 500 ਰੁਪਏ ਦੇ ਹਿਸਾਬ ਨਾਲ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਜਿਹਨੂੰ ਅਸੀਂ ਅੱਜ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਉੱਥੇ ਖੜ ਜਾਣਗੇ, ਕਿਉਂਕਿ ਮੁਲਾਜ਼ਮ ਦਾ ਵੀ ਕਹਿਣਾ ਇਹ ਸੀਗਾ ਕਿ ਸਾਡੇ ਵੱਡੇ ਜਿਹੜੇ ਮੁਲਾਜ਼ਮ ਆ ਉਹ ਛੱਡ ਦਿੰਦੇ ਆ ਇਹਨਾਂ ਨੂੰ। ਇਸ ਕਰਕੇ ਤੁਹਾਨੂੰ ਮੈਂ ਇੱਕ ਜਿਹੜੀ ਸਰੀਰ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ, ਇੱਕ ਸੱਚੀ ਗੱਲ ਤੇ ਸਪਸ਼ਟ ਗੱਲ ਕਹਿਣਾ ਚਾਹੁੰਦਾ, ਕਿਉਂਕਿ ਸਾਡੇ ਪੰਜਾਬ ਦਾ ਅੰਤ ਆ ਚੁੱਕਿਆ ਬਾਬਿਓ ਤੇ ਕਲਯੁੱਗ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈਗਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਇਹ ਕਿਸੇ ਤੇ ਦਿਲ ਤੇ ਨਹੀਂ ਲੱਗੀ ਗੱਲ, ਨਾ ਆਪਾਂ ਦਿਲ ਤੇ ਕਿਸੇ ਤੇ ਗੱਲ ਲਾਉਣਾ ਚਾਹੁੰਦੇ ਆ। ਇਹ ਸਿਰਫ ਇੱਕ ਸਿੱਖਿਆ ਦੇਣ ਵਾਸਤੇ ਵੀਡੀਓ ਆ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਹੋ ਰਹੀਆਂ, ਇਹਨਾਂ ਚੀਜ਼ਾਂ ਕਰਕੇ ਹੋ ਰਹੀਆਂ। ਛੋਟੀਆਂ ਛੋਟੀਆਂ ਕੁੜੀਆਂ ਇਹ ਕੰਮਾਂ ਦੇ ਵਿੱਚ ਪੈ ਰਹੀਆਂ, ਸਿਰਫ ਇਹਨਾਂ ਕਰਕੇ ਹੀ ਹੋ ਰਿਹਾ ਸਾਰਾ ਕੁਝ। ਦੋਸਤੋ, ਸਾਡੀ ਵੀਡੀਓ ਕੋ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।